ਬਾਬਾ ਬਕਾਲਾ ਸਾਹਿਬ ਵਿਖੇ ਪਿਛਲੇ 40 ਸਾਲਾਂ ਤੋਂ ਲਗਾਤਾਰ ਪੰਜਾਬੀ ਮਾਂ ਬੋਲੀ ਦੀ ਸੇਵਾ ਵਿੱਚ ਜੁਟੀ ਚਰਚਿਤ ਸਾਹਿਤਕ ਸੰਸਥਾ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਦੇ ਨਾਲ 13ਵਾਂ ਸਾਂਝਾ ਕਵੀ ਸੰਗ੍ਰਹਿ "ਮੋਹ ਦੀਆਂ ਤੰਦਾਂ" ਦਾ ਲੋਕ ਅਰਪਿਤ ਸਮਾਗਮ ਕਰਵਾਇਆ ਗਿਆ। ਇਸ ਮੌਕੇ ਇੱਥੇ ਵੱਡੀਆਂ ਸ਼ਖਸੀਅਤਾਂ ਮਹਿਮਾਨ ਵਜੋਂ ਪੁੱਜੀਆਂ ਤੇ ਪੰਜਾਬ ਭਰ ਵਿੱਚੋਂ ਪੁੱਜੇ ਇਨ੍ਹਾਂ ਸ਼ਾਇਰਾਂ ਨੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕਵੀ ਰਚਨਾਵਾਂ ਪੇਸ਼ ਕੀਤੀਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Ajit Web TV ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਮੈਂ ਸ਼ਰਿੰਦਰਜੀਤ ਸਿੰਘ ਰਾਜਨ, ਪ੍ਰਤੀਨਿਧ ਬਾਬਾ ਬਕਾਲਾ ਸਾਹਿਬ ਤੋਂ। ਅੱਜ ਇੱਥੇ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇੱਕ ਵਿਸ਼ਾਲ ਸਾਹਿਤਕ ਕਵੀ ਦਰਬਾਰ ਕਰਵਾਇਆ ਗਿਆ ਹੈ, ਜਿਸ ਵਿੱਚ ਸਭਾ ਵੱਲੋਂ 13ਵਾਂ ਸਾਂਝਾ ਕਾਵਿ ਸੰਗ੍ਰਹਿ "ਮੋਹ ਦੀਆਂ ਤੰਦਾਂ" ਲੋਕ ਅਰਪਿਤ ਕੀਤਾ ਗਿਆ ਹੈ। ਔਰ ਇਸ ਸਮਾਗਮ ਵਿੱਚ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦਰਸ਼ਨ ਬੁੱਟਰ ਜੀ, ਜਨਰਲ ਸਕੱਤਰ ਸੁਸ਼ੀਲ ਦੁਸਾਂਝ ਔਰ ਸੀਨੀਅਰ ਮੀਤ ਪ੍ਰਧਾਨ ਮੱਖਣ ਕੋਹਾੜ, ਦੀਪ ਦਵਿੰਦਰ ਸਿੰਘ, ਡਾਕਟਰ ਲਖਵਿੰਦਰ ਜ਼ੋਹਲ ਅਤੇ ਹੋਰ ਨਾਮਵਰ ਸ਼ਖਸੀਅਤਾਂ, ਕੇਂਦਰੀ ਪੰਜਾਬੀ ਲੇਖਕ ਸਭਾ ਦੀ ਸਮੁੱਚੀ ਟੀਮ ਨੇ ਹਿੱਸਾ ਲਿਆ ਹੈ। ਔਰ ਇਸ ਮੌਕੇ ਮਾਂ ਬੋਲੀ ਨੂੰ ਸਮਰਪਿਤ ਜਿਹੜੀਆਂ ਕਾਵਿ ਰਚਨਾਵਾਂ ਪੇਸ਼ ਕੀਤੀਆਂ ਗਈਆਂ ਹਨ। ਸਾਡੇ ਦਰਮਿਆਨ ਹਨ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਜਨਰਲ ਸਕੱਤਰ ਸੁਸ਼ੀਲ ਦੁਸਾਂਝ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਮਾਗਮ ਦੇ ਵਿੱਚ ਕੀ ਕੀ ਪ੍ਰੋਗਰਾਮ ਹੋਇਆ ਔਰ ਕੀ ਮਹਿਸੂਸ ਕਰਦੇ ਹਨ।
ਜੀ, Ajit Web TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਦਾ ਜਿਹੜਾ ਇਹ ਸਮਾਗਮ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਕੀਤਾ ਗਿਆ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਦੇ ਨਾਲ, ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਅੱਜ ਜਦੋਂ ਬਹੁਤ ਜ਼ੋਰ ਸ਼ੋਰ ਦੇ ਨਾਲ ਸ਼ੋਰ ਦੀ ਗੱਲ ਹੋ ਰਹੀ ਹੈ, ਉਦੋਂ ਸ਼ਬਦ ਦੀ ਬਾਤ ਪਾਉਣੀ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਦੇ ਹਿੱਸੇ ਆਈ ਹੈ। ਤੇ 13ਵਾਂ ਸਾਂਝਾ ਕਾਵਿ ਸੰਗ੍ਰਹਿ "ਮੋਹ ਦੀਆਂ ਤੰਦਾਂ" ਜਿਹੜਾ ਤੁਸੀਂ ਹੀ ਸੰਪਾਦਿਤ ਕੀਤਾ, ਜਿਹਦੇ ਵਿੱਚ ਪੰਜਾਬ ਦੇ ਵੱਡੇ ਕਵੀ ਵੀ ਸ਼ਾਮਲ ਨੇ। ਦੂਜੀ ਗੱਲ, ਤੁਹਾਡੀ ਸਭਾ ਨਾਲ ਜੁੜੇ ਹੋਏ ਜਿਹੜੇ ਸ਼ਾਇਰ ਨੇ, ਜਿਨ੍ਹਾਂ ਨੂੰ ਬਹੁਤੀ ਵਾਰ ਮੌਕਾ ਨਹੀਂ ਮਿਲਦਾ ਆਪਣੀ ਕਿਤਾਬ ਛਪਾਉਣ ਦਾ, ਉਹ ਸ਼ਾਇਰ ਵੀ ਤੁਸੀਂ ਸ਼ਾਮਲ ਕੀਤੇ ਨੇ। ਤੇ ਆਪਣੇ ਆਪ ਦੇ ਵਿੱਚ ਇਹਦੀ ਲਗਾਤਾਰਤਾ ਵੀ ਹੈ ਕਿ ਲਗਾਤਾਰ 13ਵਾਂ ਸਾਂਝਾ ਕਾਵਿ ਸੰਗ੍ਰਹਿ ਤੁਸੀਂ ਦੇ ਰਹੇ ਹੋ। ਮੈਨੂੰ ਲੱਗਦਾ ਹੈ ਕਿ ਜਿਸ ਦੀ ਅੱਜ ਸਭ ਤੋਂ ਵੱਧ ਜ਼ਰੂਰਤ ਹੈ, ਜਿਸ ਹਿੰਸਕ ਦੌਰ 'ਚ ਅਸੀਂ ਜੀ ਰਹੇ ਹਾਂ, ਜਿੱਥੋਂ ਕਿਤਾਬ ਨੇ ਹੀ ਆਪਾਂ ਨੂੰ ਬਚਾਉਣਾ ਹੈ, ਅੱਖਰ ਨੇ ਹੀ ਆਪਾਂ ਨੂੰ ਬਚਾਉਣਾ ਹੈ, ਸ਼ਬਦ ਨੇ ਬਚਾਉਣਾ ਹੈ, ਉਦੋਂ ਤੁਸੀਂ ਦਸਤਾਵੇਜ਼ੀ ਰੂਪ ਵੀ ਦੇ ਰਹੇ ਹੋ। ਕੇਵਲ ਸਾਹਿਤਕ ਸਰਗਰਮੀਆਂ ਕਰਨਾ ਇੱਕ ਵੱਖਰਾ ਮਸਲਾ ਹੁੰਦਾ ਹੈ, ਤੁਸੀਂ ਕੋਈ ਸਮਾਗਮ ਰਚਾ ਲੈਂਦੇ ਹੋ, ਸੰਵਾਦ ਕਰਦੇ ਹੋ, ਕਵੀ ਦਰਬਾਰ ਕਰਦੇ ਹੋ, ਕਵਿਤਾਵਾਂ ਸੁਣਦੇ ਹੋ, ਸੁਣਾਉਂਦੇ ਹੋ, ਇੱਕ ਵੱਖਰਾ ਮਾਮਲਾ। ਪਰ ਉਹਨੂੰ ਇੱਕ ਦਸਤਾਵੇਜ਼ੀ ਰੂਪ ਦੇਣਾ ਕਿਤਾਬ ਦੇ ਰੂਪ ਦੇ ਵਿੱਚ, ਇਹ ਵੀ ਆਪਣੇ ਆਪ ਵਿੱਚ ਕਮਾਲ ਦੀ ਗੱਲ ਹੈ। ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਅੱਜ ਕੇਂਦਰੀ ਪੰਜਾਬੀ ਲੇਖਕ ਸਭਾ ਦੀ ਸਾਰੀ ਟੀਮ ਤੁਹਾਡੇ ਇਸ ਸਮਾਗਮ ਦੇ ਵਿੱਚ ਹਾਜ਼ਰ ਸੀ ਤੇ ਭਰਪੂਰ ਹਾਜ਼ਰੀ ਦੇ ਵਿੱਚ ਸ਼ਾਨਦਾਰ ਕਵਿਤਾਵਾਂ ਸੁਣੀਆਂ, ਗੀਤ ਸੁਣੇ ਤੇ ਨਾਲ ਦੀ ਨਾਲ ਵੱਡੇ ਚਿੰਤਕ ਜਿਹੜੇ ਸਾਡੇ ਵਿੱਚ ਸ਼ਾਮਲ ਹੋਏ, ਡਾਕਟਰ ਲਖਵਿੰਦਰ ਜੌਹਲ ਜਾਂ ਬਾਕੀ ਸੱਜਣ, ਡਾਕਟਰ ਸ਼ਿੰਦਰਪਾਲ ਹੋਰੀਂ, ਉਹਨਾਂ ਸਾਰਿਆਂ ਦੇ ਬਹੁਤ ਸਾਰੇ ਗੰਭੀਰ ਵਿਚਾਰ ਵੀ ਸੁਣੇ ਆ, ਜਿਹਦੇ ਨਾਲ ਇੱਕ ਭਰਪੂਰ ਕਿਸਮ ਦਾ ਰੱਜ ਜਿਹਾ ਨਹੀਂ ਕਿਸੇ ਨੂੰ ਆ ਜਾਂਦਾ। ਸੋ ਅੱਜ ਅੱਖਰ ਦਾ, ਸ਼ਬਦ ਦਾ ਇੱਕ ਰੱਜ ਇਸ ਸਮਾਗਮ ਦੇ ਵਿੱਚੋਂ ਮਿਲਿਆ ਹੈ। ਲੱਗਦਾ ਹੈ ਕਿ ਇਹਦੀ ਜ਼ਰੂਰਤ ਹੋਰ ਵੀ ਜ਼ਿਆਦਾ ਮਹਿਸੂਸ ਹੋਏਗੀ। ਬਾਬਾ ਬਕਾਲਾ ਸਾਹਿਬ ਦੀ ਜਿਹੜੀ ਸਭਾ ਆ, ਇਹਨੂੰ ਲਗਭਗ 38 ਸਾਲ ਹੋ ਗਏ ਆ ਤੇ ਮੈਂ ਕੇਂਦਰੀ ਸਭਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਬਾਦ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।